ਹੁਣ ਤੱਕ ਬਿਕਰਮ ਸਿੰਘ ਮਜੀਠੀਆ ਬਾਰੇ ਇੱਕ ਸਵਾਲ ਖੜਾ ਹੁੰਦਾ ਰਿਹਾ ਕਿ ਆਖਿਰਕਾਰ ਬਿਕਰਮ ਸਿੰਘ ਮਜੀਠੀਆ ਗਾਇਬ ਕਿਉਂ ਰਹੇ? ਐਨੇ ਸਮੇਂ ਤੱਕ ਬਿਕਰਮ ਸਿੰਘ ਮਜੀਠੀਆ ਚੁੱਪ ਰਹੇ। ਸਿਆਸੀ ਹਾਲਾਤ akalidal ਦੇ ਇੰਨੇ ਗੜਬੜ ਰਹੇ, ਪਰ ਉਸ ਦਰਮਿਆਨ ਵੀ ਬਿਕਰਮ ਸਿੰਘ ਮਜੀਠੀਆ ਚੁੱਪ ਰਹੇ। ਉਸ ਦਰਮਿਆਨ ਵੀ ਬਿਕਰਮ ਸਿੰਘ ਮਜੀਠੀਆ ਇੱਕ ਲਫ਼ਜ਼ ਨਹੀਂ ਬੋਲੇ, ਇੱਕ ਵਾਰ ਵੀ ਉੱਥੇ ਆ ਕੇ ਉਹਨਾਂ ਨੇ ਕੁਝ ਗੱਲ ਨਹੀਂ ਕਹੀ। ਹਾਲਾਂਕਿ ਜ਼ਰੂਰ ਅਚਾਨਕ ਵਿੱਚ ਦਿਖਾਈ ਵੀ ਦੇ ਜਾਂਦੇ ਸੀ, ਪਰ ਜਦੋਂ ਆਉਂਦੇ ਸੀ ਤਾਂ ਕਹਿੰਦੇ ਸੀ ਉਹਨਾਂ ਨੂੰ ਨਿੱਜੀ ਕੰਮ ਹੈ, ਨਿੱਜੀ ਕੰਮਾਂ ਦੇ ਆਧਾਰ ਦੇ ਉੱਤੇ ਉਹ ਜਿਹੜਾ ਬਿਜ਼ੀ ਨੇ, ਪਰਿਵਾਰ ਦੇ ਨਾਲ ਉਹਨਾਂ ਦੇ ਕੋਈ ਨਿੱਜੀ ਕੰਮ ਜਿਨ੍ਹਾਂ ਦਾ ਹਵਾਲਾ ਬਿਕਰਮ ਸਿੰਘ ਮਜੀਠੀਆ ਨੇ ਦਿੱਤਾ ਸੀ। ਖੈਰ, ਇਹ ਚੀਜ਼ਾਂ ਸਮਝੀਆਂ ਵੀ ਜਾ ਸਕਦੀਆਂ, ਪਰਿਵਾਰਕ ਕੰਮ ਵੀ ਕਈ ਵਾਰ ਕਸੂਤੇ ਸਮੇਂ ਆ ਜਾਂਦੇ ਨੇ, ਪਰ ਜਦੋਂ ਪਾਰਟੀ ਨੂੰ ਲੈ ਕੇ ਨਿਸ਼ਠਾਵਾਨ ਹੋਣ ਦੀ ਗੱਲ ਕੀਤੀ ਜਾਂਦੀ ਹੈ ਤੇ ਪਾਰਟੀ ਦੀ ਇਹੋ ਜਿਹੀ ਪਤਲੀ ਹਾਲਤ ਦੇ ਵਿੱਚ ਵੀ ਬਿਕਰਮ ਸਿੰਘ ਮਜੀਠੀਆ ਦਾ ਉੱਥੇ ਨਾ ਹੋਣਾ, ਇਹ ਸਵਾਲਾਂ ਦਾ ਵਿਸ਼ਾ ਬਣਨਾ ਹੀ ਸੀ ਔਰ ਉਹ ਬਣਿਆ ਵੀ। ਹੁਣ ਸਵਾਲ ਇਹ ਹੈ ਕਿ ਇੱਕ ਨਿੱਜੀ ਚੈਨਲ ਦੇ ਵੱਲੋਂ ਕੁਝ ਤੱਥ ਪੇਸ਼ ਕੀਤੇ ਗਏ ਨੇ। ਹੁਣ ਹੋ ਸਕਦਾ ਹੈ ਕਿ ਉਹ ਚੈਨਲ ਦੇ ਆਪਣੇ ਸਰੋਤ ਹੋਣ, ਜਿਹੜਾ ਸੂਤਰਾਂ ਦੇ ਹਿਸਾਬ ਦੇ ਨਾਲ ਉਹ ਚੈਨਲ ਜਿਹੜਾ ਉਹ ਚੀਜ਼ਾਂ ਨਸ਼ਰ ਕਰ ਰਿਹਾ, ਪਰ ਤੱਥ ਪੇਸ਼ ਹੋਏ ਨੇ ਔਰ ਉਸ ਚੈਨਲ ਦੇ ਹਵਾਲੇ ਨਾਲ ਵੀ ਗੱਲ ਕਰਾਂਗੇ, ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਦੇ ਮੁਤਾਲਕ, ਕਿਉਂਕਿ ਕਿਸੇ ਬਾਰੇ ਵੀ ਕੁਝ ਹਵਾ ਦੇ ਵਿੱਚ ਗੱਲ ਕਰਨਾ ਲਾਜ਼ਮੀ ਨਹੀਂ ਹੁੰਦਾ, ਚੰਗਾ ਨਹੀਂ ਹੁੰਦਾ। ਤੇ ਜੇ ਉਸ ਚੈਨਲ ਨੇ ਕੁਝ ਚੀਜ਼ ਨਸ਼ਰ ਕੀਤੀ ਹੈ ਤਾਂ ਉਹਨੂੰ ਜਨਤਕ ਕਰਨਾ ਜਾਂ ਸਾਹਮਣੇ ਰੱਖਣਾ ਉਸ ਚੈਨਲ ਦੇ ਹਵਾਲੇ ਦੇ ਨਾਲ ਬਹੁਤ ਜ਼ਰੂਰੀ ਹੈ। ਖੈਰ, ਗੱਲ ਕੀਤੀ ਜਾ ਰਹੀ ਹੈ ਲੋਕ ਪੁਆਇੰਟ ਨਿਊਜ਼ ਦੀ। ਲੋਕ ਪੁਆਇੰਟ ਨਿਊਜ਼ ਚੈਨਲ ਹੈ ਔਰ ਉਸ ਨਿਊਜ਼ ਚੈਨਲ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਤਾਲੁਕ ਇੱਕ ਗੱਲ ਕੀਤੀ ਗਈ ਹੈ। ਬਿਕਰਮ ਸਿੰਘ ਮਜੀਠੀਆ ਕਿੱਥੇ ਸੀ ਐਨੀ ਦੇਰ ਦੇ, ਉਹਦੇ ਬਾਰੇ ਉਸ ਚੈਨਲ ਦੀ ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਚੁੱਪ ਰਹੇ, ਹੁਣ ਤੱਕ ਚੁੱਪ ਰਹੇ ਤਾਂ ਕਿ ਉਹਨਾਂ ਦੇ ਉੱਤੇ ਕੋਈ ED ਦਾ ਸ਼ਿਕੰਜਾ ਨਾ ਕੱਸਿਆ ਜਾ ਸਕੇ। ਪਰ ED ਨੇ ਸ਼ਿਕੰਜਾ ਤਾਂ ਕੱਸ ਲਿਆ। ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਵਿੱਚ ED interested ਹੈ, ED ਵੇਰਵੇ ਮੰਗਦੀ ਪਈ ਹੈ, ਇਹ ਖਬਰ ਤਾਂ ਹੁਣ ਕੋਈ ਲੁਕੀ ਨਹੀਂ ਰਹਿ ਗਈ। ਦੂਜੀ ਗੱਲ, ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਕਈ ਤੱਥ ਸਾਹਮਣੇ ਪੇਸ਼ ਕੀਤੇ ਗਏ ਨੇ। ਲੋਕ ਪੁਆਇੰਟ ਨਿਊਜ਼ ਚੈਨਲ ਦਾ ਇਹ ਦਾਅਵਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਸੀਐਮ ਭਗਵੰਤ ਮਾਨ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਕੱਠਿਆਂ ਹੋ ਕੇ ਐਕਸ਼ਨ ਕਰਨ ਦੀ ਤਿਆਰੀ ਦੇ ਵਿੱਚ ਨੇ। ਉਸ ਚੈਨਲ ਦੇ ਮੁਤਾਬਕ ਇਹੀ ਕਾਰਨ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਵਿੱਚ ED ਜਿਹੜੀ ਹੈ ਉਹ ਇੰਟਰਫੇਅਰ ਹੁਣ ਕਰਦੀ ਪਈ। ਇੱਥੇ ਹੀ ਆ ਕੇ ਉਸ ਚੈਨਲ ਦੀ ਰਿਪੋਰਟ ਦੇ ਵਿੱਚ ਇਹ ਮਾਮਲਾ ਬਾਗੀ ਧੜੇ ਨਾਲ ਵੀ ਜੋੜਿਆ ਗਿਆ। ਬਾਗੀ ਧੜਾ ਹੁਣ ਜਿਸ ਨੂੰ ਇਹ ਬਾਰ-ਬਾਰ ਕਿਹਾ ਜਾਂਦਾ ਰਿਹਾ akalidal ਦੇ ਮੁੱਖ ਧੜੇ ਦੇ ਵੱਲੋਂ ਜਾਂ ਕਹਿ ਦਈਏ ਬਾਦਲ ਧੜੇ ਦੇ ਵੱਲੋਂ ਕਿ ਜਿਹੜਾ ਬਾਗੀ ਧੜਾ ਉਹ ਬੀਜੇਪੀ ਬੈਕਡ ਧੜਾ ਹੈਗਾ। ਹਾਲਾਂਕਿ ਬੀਜੇਪੀ ਦੇ ਨਾਲ akalidal ਦੇ ਕੀ ਸਬੰਧ ਰਹੇ ਨੇ, ਕਦੋਂ ਤੋਂ ਰਹੇ ਨੇ, ਕਿੰਨੀ ਦੇਰ ਤੱਕ ਰਹੇ ਨੇ, ਇਸ ਬਾਰੇ ਪਹਿਲਾਂ ਬੜੀਆਂ ਗੱਲਾਂ ਹੋ ਚੁੱਕੀਆਂ ਨੇ। ਔਰ ਜਿਹੜਾ ਬਾਦਲ ਧੜਾ ਹੁਣ ਇਹ ਗੱਲਾਂ ਕਰਦਾ ਪਿਆ ਹੈ ਕਿ ਬਾਗੀ ਧੜੇ ਦੇ ਲਿੰਕ ਹੈਗੇ ਨੇ, ਹੋ ਸਕਦੇ ਉਹਨਾਂ ਦੇ ਹੋਣ, ਪਰ ਕੀ ਬਾਦਲ ਧੜੇ ਦੇ ਲਿੰਕ ਨਹੀਂ ਰਹੇ ਬੀਜੇਪੀ ਦੇ ਨਾਲ? ਸਵਾਲ ਇਹ ਵੀ ਉਹਨਾਂ ਨੂੰ ਪੁੱਛਣਾ ਬਣਦਾ। ਖੈਰ, ਇਸ ਨਿਊਜ਼ ਰਿਪੋਰਟ ਦੇ ਵਿੱਚ, ਇਸ ਚੈਨਲ ਦੀ ਨਿਊਜ਼ ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਬਾਗੀ ਧੜਾ ਜਿਹੜਾ ਆ, ਉਹਦਾ ਵੀ ਕੋਈ ਹੱਥ ਇਸ ਵਿੱਚ ਹੋ ਸਕਦਾ ਹੈ ਬਿਕਰਮ ਸਿੰਘ ਮਜੀਠੀਆ ਨੂੰ ਫਸਾਉਣ ਵਿੱਚ। ਇਹ ਵੀ ਕਿਤੇ ਨਾ ਕਿਤੇ ਜਾਣਕਾਰੀ ਸਾਂਝੀ ਕੀਤੀ ਕਿ ਇਹ ਵੀ ਕਿਤੇ ਨਾ ਕਿਤੇ ਲਿੰਕ ਜੋੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਹੋਈ ਹੈ। ਬਾਗੀ ਧੜੇ ਦਾ ਨਾਮ ਵਿੱਚ ਲੈ ਲਿਆ ਗਿਆ, ਜ਼ਿਕਰ ਵਿੱਚ ਲੈ ਲਿਆ ਗਿਆ। ਹੁਣ ਬਾਗੀ ਧੜੇ ਦਾ ਜ਼ਿਕਰ ਹੋਇਆ ਹੈ ਇਸ ਮਾਮਲੇ ਸੰਬੰਧੀ ਔਰ ਕਿਹਾ ਜਾ ਰਿਹਾ ਕਿ ਬੀਜੇਪੀ ਦੇ ਨਾਲ ਉੱਦਾਂ ਵੀ ਲਿੰਕ ਦੱਸੇ ਜਾਂਦੇ ਆ ਬਾਗੀ ਧੜੇ ਦੇ, ਤਾਂ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਨਾਲ ਰਿਲੇਟਡ ਇਹੀ ਗੱਲ ਨਿਕਲ ਕੇ ਸਾਹਮਣੇ ਆ ਸਕਦੀ ਹੈ ਕਿ ਭਾਈ ਬਾਗੀ ਧੜੇ ਦੇ ਕਿਸੇ ਲੀਡਰ ਨੇ ਕੋਸ਼ਿਸ਼ ਕੀਤੀ ਹੋਵੇਗੀ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹਨਾਂ ਦੇ ਉੱਤੇ ED ਦਾ ਸ਼ਿਕੰਜਾ ਕੱਸਿਆ ਜਾਵੇ। ਖੈਰ, ਬਾਗੀ ਧੜੇ ਨੇ ਕੀਤਾ ਨਹੀਂ ਕੀਤਾ, ਇਹ ਵੀ ਕੋਸ਼ਿਸ਼ ਕਰਾਂਗੇ ਕਿ ਬਾਗੀ ਧੜੇ ਨਾਲ ਗੱਲ ਕੀਤੀ ਜਾਵੇ, ਉਹ ਕਿਸ ਤਰ੍ਹਾਂ ਦੇਖਦੇ ਇਹਨਾਂ ਗੱਲਾਂ ਨੂੰ, ਉਹ ਇਹਨਾਂ ਇਲਜ਼ਾਮਾਂ ਨੂੰ, ਉਹ ਵੀ ਇੱਕ ਅਲੱਗਾ ਟੌਪਿਕ ਹੈ। ਪਰ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਜ਼ਰੂਰ ਫਸਦੇ ਤਾਂ ਨਜ਼ਰ ਆ ਰਹੇ ਨੇ। ਹੁਣ ED ਇਸ ਉੱਤੇ ਮਾਮਲੇ ਦੇ ਉੱਤੇ ਜਾਂਚ ਕਰੇਗੀ। ਹਾਲਾਂਕਿ ਇੱਕ ਨੈਰੇਟਿਵ ਇਹ ਵੀ ਕਹਿ ਰਿਹਾ ਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਕੁਝ ਰਿਆਇਤ ਸ਼ਾਇਦ ਮਿਲ ਜਾਵੇ। ਕਿਸ ਤਰ੍ਹਾਂ ਮਿਲ ਸਕਦੀ ਹੈ? ਕਿਉਂਕਿ ਸੈਂਟਰ ਦੀ ਏਜੰਸੀ ਹੈ ED ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਰਿਆਇਤ ਦਿੱਤੀ ਜਾਵੇਗੀ ਜਾਂ ਨਹੀਂ, ਇਹ ਹੁਣ ਸਵਾਲ ਬਣਿਆ ਹੋਇਆ ਹੈ। ਕਿਉਂ ਦਿੱਤੀ ਜਾਵੇਗੀ, ਕਿਸ ਆਧਾਰ ਦੇ ਉੱਤੇ ਦਿੱਤੀ ਜਾਵੇਗੀ? ਕੋਸ਼ਿਸ਼ ਕਰਾਂਗੇ ਜਲਦ ਤੁਹਾਡੇ ਤੱਕ ਇਹ ਗੱਲਾਂ, ਇਹਨਾਂ ਦੇ ਜਵਾਬ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਪਰ ED Bikram Singh Majithia ਦੇ ਵੇਰਵੇ ਇਕੱਠੇ ਕਰ ਰਹੀ ਹੈ। ED ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਸਟੇਟਮੈਂਟਸ ਇਕੱਠੀਆਂ ਕੀਤੀਆਂ ਜਾ ਰਹੀਆਂ। SIT ਦੇ ਹੁਣ ਤੱਕ ਦੇ ਸਾਰੇ ਵੇਰਵੇ ਇਕੱਠੇ ਕੀਤੇ ਜਾ ਰਹੇ ਨੇ ED ਦੇ ਵੱਲੋਂ। ਹੁਣ ਤੱਕ ਦੀ ਸਾਰੀ ਜਾਂਚ ਰਿਪੋਰਟ ਜਿਹੜੀ ਹੈ ਉਹ ਮੁਕੰਮਲ ਤੌਰ ਦੇ ਉੱਤੇ ਰਿਕਵਰ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਜਿਹੜੀ ਹੈ ਉਹ ਤਿਆਰ ਬਰ ਤਿਆਰ ਹੈ ਕਹਿੰਦੇ ਕਿ ED ਨੂੰ ਸਾਰਾ ਕੁਝ ਸੌਂਪਣ ਵਾਸਤੇ। ਹੁਣ ਵੇਖਣਾ ਹੋਵੇਗਾ ਕਿ ED ਇਸ ਉੱਤੇ ਕੀ ਐਕਸ਼ਨ ਕਰਦੀ ਹੈ। ਇੱਕ ਪਾਸੇ ਤਾਂ ਤਰਕ ਜੋੜਿਆ ਗਿਆ ਉਸ ਚੈਨਲ ਦੀ ਰਿਪੋਰਟ ਦੇ ਵਿੱਚ ਕਿ ਪੰਜਾਬ ਸਰਕਾਰ ED ਦੀ ਖਿਲਾਫਤ ਕਰਦੀ ਰਹੀ ਹੈ, ED ਦੀ ਕਾਰਗੁਜ਼ਾਰੀ ਦੀ ਖਿਲਾਫਤ ਕਰਦੀ ਰਹੀ ਹੈ, ਪਰ ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਤੇ ਸ਼ਿਕੰਜਾ ਕੱਸਿਆ ਗਿਆ ਤੇ ਪੰਜਾਬ ਸਰਕਾਰ ਕਹਿੰਦੇ ਆਪ ਪੱਬਾਂ ਭਾਰ ਹੈ। ਆਉਣ ਵਾਲਾ ਸਮਾਂ ਕੀ ਕੁਝ ਲੈ ਕੇ ਆਵੇਗਾ ਬਿਕਰਮ ਸਿੰਘ ਮਜੀਠੀਆ ਵਾਸਤੇ, ਇੰਪੋਰਟੈਂਟ ਇਹ ਵੀ ਹੈ, ਕਿਉਂਕਿ ਇੱਕ ਡਰੱਗ ਮਾਮਲਾ ਜਿਹਦਾ 6000 ਕਰੋੜ ਰੁਪਏ ਦਾ ਦੱਸਿਆ ਜਾਂਦਾ ਹੈ, ਉਹਦਾ ਨਾਮ, ਉਹਦਾ ਲਿੰਕ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜਦਾ ਹੈ ਔਰ ਹੁਣ ਇਸ ਮਾਮਲੇ ਸੰਬੰਧੀ ਸੈਂਟਰ ਏਜੰਸੀ ਵੀ ਇਨਵੋਲਵਡ ਹੈ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।